ਕੋਲਡਾ, ਜ਼ਿਲ੍ਹਾ ਮਾਨਸਾ। ਇੱਥੇ ਬਾਈ ਜੀ ਮੇਲਾ ਲੱਗਣ ਜਾ ਰਿਹਾ ਮੱਝਾਂ ਦਾ ਤੇ ਬਾਈ ਧਾਰ ਚਵਾਈ ਦੇ ਮੁਕਾਬਲੇ ਹੋਣਗੇ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਬਾਈ ਆਪਣੇ ਨੂੰ Mr Dhaliwal ਛਿਹੱਤਰ ਨੂੰ ਸਬਸਕ੍ਰਾਈਬ ਕਰ ਦਿਓ। ਤੇ ਧਾਰ ਚਵਾਈ ਦੇ ਮੁਕਾਬਲੇ ਨਾ ਬਾਈ, ਠੀਕ ਆ। ਲਓ ਬਾਈ, ਤੁਹਾਡੀ ਬਾਈ ਨਾਲ ਗੱਲ ਕਰਾਉਣੇ ਪਹਿਲਾਂ, ਇਹ ਸਾਰਾ ਕੁਝ ਦੱਸੋ ਬਾਈ ਆਪਣਾ। ਠੀਕ ਹੈ ਪ੍ਰਧਾਨ, ਠੀਕ ਹੈ। ਲਓ ਵੀ ਪਹਿਲਾਂ ਚੈੱਕ ਕਰੋ ਸਾਰਾ ਗਰਾਊਂਡ, ਬਹੁਤ ਵਧੀਆ ਗਰਾਊਂਡ ਆ ਬਾਈ। ਤੇ ਸਕਦੇ ਲੰਗਰ ਲੰਗਰ ਦੀ ਸਾਰੀ ਸਹੂਲਤ। ਵੀਡੀਓ ਕਰ ਦਿਓ ਸ਼ੇਅਰ ਜੀ ਦੱਬ ਕੇ। ਦੇਖੋ ਜੀ, ਪੋਸਟਰ ਲੱਗਿਆ ਹੋਇਆ, ਦੇਖ ਸਕਦੇ ਹੋ ਵੀ ਵੀਡੀਓ ਦੇ ਵਿੱਚ। ਦੋ ਤਿੰਨ ਚਾਰ ਆਜ਼ਾਦ ਡੈਰੀ ਫਾਰਮ ਐਸ ਐਸ ਮਾਨਸਾ, ਦੂਜਾ ਡੈਰੀ ਐਂਡ ਐਗਰੀ ਐਕਸਪੋ ਸੰਬਰ, ਪਿੰਡ ਕੋਟਲਾ ਕਲਾਂ, ਜ਼ਿਲ੍ਹਾ ਮਾਨਸਾ। ਲਓ ਵੀ ਦੁੱਧ ਚਵਾਈ ਦੇ ਮੁਕਾਬਲੇ ਆ। ਖੀਰੀਆਂ ਦੋ ਦੰਦ, ਮੋਹਰਾ ਨੀਲੀ ਰਾਵੀ ਗ੍ਰੇਡ, ਵੱਡੀਆਂ ਮੱਝਾਂ, ਉਮਰ ਕੋਈ ਵੀ ਹੋਵੇ, ਮੋਹਰਾ ਨਸਲ, ਦੇਸੀ ਚਿੱਟੀ ਬੰਨ ਵਾਲੀ ਗਾਂ, ਉਮਰ ਕੋਈ ਵੀ ਹੋਵੇ। ਮਿਤੀ ਦੋ ਦਸੰਬਰ ਦੋ ਹਜ਼ਾਰ ਪੱਚੀ, ਪਹਿਲੇ ਦਿਨ ਮੁਕਾਬਲੇ ਤਿੰਨ ਮਹੀਨੇ ਤੋਂ ਬਾਰਾਂ ਮਹੀਨੇ ਤੱਕ। ਮੋਹਰਾ ਨੀਲੀ ਰਾਵੀ ਨਸਲ ਗ੍ਰੇਡ ਮੇਲ ਕਾਫ ਕੱਟੇ ਤਿੰਨ ਮਹੀਨਿਆਂ ਤੋਂ ਬਾਰਾਂ ਮਹੀਨੇ ਤੱਕ। ਲਓ ਬਈ ਸਾਰਾ ਕੁਝ ਹੀ ਆ ਬਾਈ, ਦੇਖ ਸਕਦੇ ਹੋ ਪੂਰਾ ਵਧੀਆ ਬਣਾਤਾ ਪ੍ਰੋਗਰਾਮ। ਦੇਖੋ ਜੀ, ਟੈਂਟ ਟੁੰਟ ਲਾ ਕੇ ਕੈਮਰੇ ਕੁਮਰੇ ਲੱਗ ਚੁੱਕੇ ਆ ਜੀ। ਮੱਝਾਂ ਆ ਗਈਆਂ ਬਈ। ਵੀਡੀਓ ਕਰ ਦਿਓ ਸ਼ੇਅਰ। ਦੇਖੋ ਜੀ ਵੀਡੀਓ, ਕੈਮਰੇ ਕੁਮਰੇ ਬਾਈ ਲੱਗ ਗਏ, ਬਾਈਆਂ ਨੇ ਲਵਾ ਦੇਣੇ ਆ ਬਸ। ਦੇਖ ਸਕਦੇ ਹੋ ਜੀ, ਕੈਮਰੇ ਲੱਗੇ ਪਏ ਆ। ਦੇਖੋ ਜੀ ਵੀਡੀਓ ਦੇ ਵਿੱਚ ਕਰ ਦਿਓ ਬਾਈ ਵੀਡੀਓ ਸ਼ੇਅਰ ਦੱਬ ਕੇ। ਦੇਖ ਸਕਦੇ ਹੋ ਜੀ ਮੱਝਾਂ ਆ ਗਈਆਂ, ਮੱਝਾਂ ਆਉਣੀਆਂ ਹੋ ਗਈਆਂ ਸ਼ੁਰੂ ਮੇਲੇ ਦੇ ਵਿੱਚ। ਦੇਖ ਸਕਦੇ ਹੋ ਜੀ ਵਧੀਆ ਵਧੀਆ ਝੋਟੀਆਂ ਮੱਝਾਂ। ਦੇਖੋ ਜੀ ਵੀਡੀਓ ਬਾਈ ਕਰ ਦਿਓ ਸ਼ੇਅਰ ਦੱਬ ਕੇ। ਦੇਖੋ ਜੀ ਬਾਈ ਜੀ, ਬੋਲ ਕੇ ਦੱਸੋਗੇ ਕੁਛ ਮਾੜਾ ਮੋਟਾ ਮੇਲੇ ਬਾਰੇ, ਦੱਸ ਦੋਗੇ ਬੋਲ ਕੇ? ਲਓ ਬਾਈ ਜੀ, ਬੰਦ ਕਰੋ ਵੀਰੇ ਮੈਂ ਮੋਬਾਈਲ ਮਾੜਾ ਜਿਹਾ।
ਦੇਖੋ ਇਹ ਵੀਡੀਓ ਸ਼ੁਰੂ ਹੋ ਗਈਆਂ ਜੀ ਮੱਝਾਂ ਆਉਣੀਆਂ। ਗਰਾਊਂਡ ਬਹੁਤ ਵਧੀਆ ਬਣਿਆ ਹੋਇਆ। ਦੇਖੋ ਜੀ, ਕਰਦੇ ਆਪਾਂ ਬਾਈਆਂ ਨਾਲ ਗੱਲਬਾਤ। ਕਰ ਦਿਓ ਸ਼ੇਅਰ ਬਾਈ ਦੱਬ ਕੇ। ਦੇਖੋ ਮਿੱਤਰੋ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ, ਵਧੀਆ ਵਧੀਆ।
ਆਪਣਾ ਵੀਰੇ ਨਾਂ ਕੀ ਆ?
ਮੇਰਾ ਨਾਮ ਪਰਮਜੀਤ ਸਿੰਘ ਆ, ਮਾਟੇ ਪ੍ਰਧਾਨ ਦੇ ਨਾਂ ਨਾਲ ਜਾਣਦੇ ਆ ਮੈਨੂੰ।
ਠੀਕ ਹੈ ਜੀ। ਤੇ ਆਪਣਾ ਬਾਈ ਦੂਜਾ ਮੇਲਾ ਨਾ?
ਹਾਂਜੀ ਬਾਈ, ਦੂਜਾ।
ਠੀਕ ਹੈ। ਤੇ ਮੇਲੇ ਵਿੱਚ ਵੀਰੇ ਆਪਣੇ ਕੀ ਕੁਛ ਹੈਗਾ?
ਮੇਲੇ 'ਚ ਮੱਝਾਂ ਦੇ ਆਲ ਸਾਰੇ ਤਰ੍ਹਾਂ ਦੀਆਂ ਕੈਟਾਗਰੀਆਂ ਨੇ ਆਪਣੇ।
ਠੀਕ ਹੈ ਜੀ।
ਹੂੰ ਮੁਰਰਾ, ਨੀਲੀ ਰਾਵੀ ਤੇ ਗ੍ਰੇਡਡ।
ਠੀਕ ਹੈ ਜੀ।
ਛੋਟੇ ਤਿੰਨ ਮਹੀਨਿਆਂ ਦੇ ਬੱਚਿਆਂ ਤੋਂ ਲੱਗ ਕੇ ਬਾਰਾਂ ਮਹੀਨੇ ਤੱਕ, ਫਿਰ ਖੀਰਿਆਂ ਦੀ, ਫਿਰ ਦੋ ਦੰਦ ਦੀ, ਫਿਰ ਉਸ ਤੋਂ ਵੱਧ ਚਾਰ ਦੰਦ ਤੇ ਉਮਰ ਕੋਈ ਵੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੱਝਾਂ ਦੀ ਵੀ, ਝੋਟਿਆਂ ਦੀ ਵੀ, ਕੱਟਿਆਂ ਦੀ ਵੀ, ਸਾਰੀਆਂ ਕੈਟਾਗਰੀਆਂ ਹੈਗੀਆਂ ਨੇ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਗਰਾਊਂਡ ਬਹੁਤ ਵਧੀਆ ਬਣ ਗਿਆ ਨਾ ਬਾਈ?
ਗਰਾਊਂਡ ਦੇਖੋ ਤੁਸੀਂ, ਇਹ ਤੋਂ ਬਾਅਦ ਤਾਂ ਜੋਰ ਕਿਤੇ ਲੱਗ ਨਹੀਂ ਸਕਦਾ ਜਿੱਡਾ ਸੋਹਣਾ।
ਪੂਰਾ ਸਿਰੇ ਦਾ ਬਣ ਗਿਆ ਗਰਾ। ਹਾਂ ਹਾਂ ਹਾਂ।
ਬਾਕੀ ਬਾਈ ਦਾ ਜਿਹੜੇ ਨੇ ਬਾਹਣ ਸਾਢੇ ਸਤਾਰਾਂ ਕਿੱਲੇ ਸਾਨੂੰ ਮੇਲਾ ਲਾਉਣ ਦਿੱਤਾ, ਉਹਦਾ ਬਹੁਤ ਬਹੁਤ ਧੰਨਵਾਦ।
ਹਾਂ ਬਾਈ, ਬਹੁਤ ਬਹੁਤ ਧੰਨਵਾਦ।
ਦੋ ਕਿੱਲੇ ਬਾਈ ਬੂਟੇ ਨੇ ਦਿੱਤੇ ਆ ਪਾਰਕਿੰਗ ਵਾਸਤੇ ਮੂਹਰੇ ਸੜਕ ਦੇ ਨਾਲ।
ਹੂੰ
ਠੀਕ ਆ, ਸਾਰੀ ਨੇ ਬਹੁਤ ਬਹੁਤ ਧੰਨਵਾਦ ਬਾਈ।
ਹੂੰ ਵੀਰੇ, ਆਪਣੇ ਨਾਮ ਕੀ ਰੱਖਿਆ, ਉਹ ਦੱਸੋ ਮਾੜਾ ਜਿਹਾ, ਵੱਡੇ ਨਾਮ।
ਇਨਾਮ ਅਸੀਂ ਕੈਸ਼ ਪ੍ਰਾਈਜ਼ ਦੇਵਾਂਗੇ ਬਾਈ, ਜਿੰਨਾ ਵੀ ਹੋਇਆ ਸਾਰਾ ਕੈਸ਼ ਪ੍ਰਾਈਜ਼ ਹੈ ਤੁਰਤ।
ਠੀਕ ਹੈ। ਠੀਕ ਹੈ ਜੀ, ਤੁਰਤ।
ਹਾਂ ਹਾਂ, ਉਹ ਨਹੀਂ ਵੀ ਅਸੀਂ ਖਾਤੇ ਪਾ ਦਿਆਂਗੇ ਜਾਂ ਚੈੱਕ ਦੇ ਦਿਆਂਗੇ, ਉਹ ਕੰਮ ਨਹੀਂ।
ਠੀਕ ਹੈ ਜੀ। ਠੀਕ ਹੈ ਬਾਈ, ਆਪਣਾ ਫੋਨ ਨੰਬਰ ਬੋਲਿਓ ਮਾੜਾ ਜਿਹਾ।
ਫੋਨ ਨੰਬਰ ਤੁਸੀਂ ਆਪਣੇ ਕਮੇਟੀ ਮੈਂਬਰ ਦਾ ਕਿਸੇ ਦਾ ਹੋਰ ਲੈ, ਮੇਰੇ ਕੋਲ ਨੰਬਰ ਵੱਧ ਆਉਂਦੇ ਆ।
ਠੀਕ ਹੈ।
ਸੀਪੇ ਨੰਬਰ ਬੋਲੀ ਤੇਰਾ ਕਿੰਨਾ ਬਾਈ? ਸੁਖਦੀਪ ਸਿੰਘ ਜੀ।
ਚੁਰਾਨਵੇਂ ਛੇ ਚੌਂਤੀ ਚੁਰਾਨਵੇਂ ਛੇ ਚੌਂਤੀ ਗਿਆਰਾਂ ਅੱਠ ਗਿਆਰਾਂ ਜੀ।
ਖੜੀ ਬੋਲੀ ਵੀਰੇ। ਠੀਕ ਆ। ਲਓ ਵੀ ਆਹ ਬੰਦੇ ਨਾਲ ਬਾਈ ਨਾਲ ਕਨੈਕਟ ਕਰ ਲਿਆ ਕਰੋ, ਜੇ ਕਿਸੇ ਨੇ ਕੋਈ ਦੂਰੋਂ ਆਊਗਾ ਮੱਝਾਂ ਮੁੱਝਾਂ ਲੈ ਕੇ ਹਨਾ, ਤੁਸੀਂ ਆ ਸਕਦੇ ਹੋ ਬਈ।
ਕਿਵੇਂ ਆ ਗਏ ਸਿੰਘ ਜੀ? ਆਜੋ ਬਹਿ ਜਾਓ ਬਾਈ।
ਸ਼ੇਰ।
ਹੋਰ ਬਾਈ।